ਸਤਿ ਸ੍ਰੀ ਅਕਾਲ ਸੱਜਣੋ, ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਕਿਸਮਤ ਬਦਲਣ ਵਾਲੇ ਇੱਕ ਬਹੁਤ ਹੀ ਆਸਾਨ ਪਰ ਅਸਰਦਾਰ ਉਪਾਅ ਬਾਰੇ, ਜਿਸ ਲਈ ਤੁਹਾਨੂੰ ਘਰ ਤੋਂ ਬਾਹਰ ਵੀ ਨਹੀਂ ਜਾਣਾ ਪਵੇਗਾ। ਜੀ ਹਾਂ, ਸਿਰਫ ਦੋ ਲੌਂਗ ਕਲੋਵਜ਼ ਤੁਹਾਡੀ ਜ਼ਿੰਦਗੀ 'ਚ ਤਰੱਕੀ, ਧਨ, ਰੋਜ਼ਗਾਰ ਤੇ ਰੁਕਿਆ ਹੋਇਆ ਕੰਮ ਚਾਲੂ ਕਰ ਸਕਦੇ ਹਨ। ਇਹ ਉਪਾਅ ਪ੍ਰਾਚੀਨ ਗ੍ਰੰਥਾਂ, ਤੱਤ ਗਿਆਨ ਅਤੇ ਲੋਕ ਅਸਥਾਵਾਂ ਵਿੱਚ ਬਹੁਤ ਵਰਤਿਆ ਗਿਆ ਹੈ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਇੱਕ। ਲੌਂਗ ਕਿਉਂ ਪ੍ਰਭਾਵਸ਼ਾਲੀ ਮੰਨੀ ਜਾਂਦੀ ਹੈ? ਲੌਂਗ ਸਿਰਫ ਇੱਕ ਮਸਾਲਾ ਨਹੀਂ, ਸਦੀਆਂ ਤੋਂ ਇਸ ਨੂੰ ਗੂੜਾ ਸਹੀ ਦਾ ਨਿਸ਼ਾਨ ਵਾਸਤੂ, ਗੂੜਾ ਸਹੀ ਦਾ ਨਿਸ਼ਾਨ ਆਯੁਰਵੇਦ, ਗੂੜਾ ਸਹੀ ਦਾ ਨਿਸ਼ਾਨ ਧਾਰਮਿਕ ਵਿਗਿਆਨ, ਗੂੜਾ ਸਹੀ ਦਾ ਨਿਸ਼ਾਨ ਤੇ ਜੋਤਿਸ਼ ਵਿਗਿਆਨ ਵਿੱਚ ਬੇਹੱਦ ਮਹੱਤਵਪੂਰਨ ਮੰਨਿਆ ਗਿਆ ਹੈ। ਲੌਂਗ ਦੀ ਖੁਸ਼ਬੂ ਅੱਗ ਨਾਲ ਮਿਲ ਕੇ ਨਕਾਰਾਤਮਕ ਊਰਜਾ ਖਤਮ ਕਰਦੀ ਹੈ, ਮਨ ਨੂੰ ਤਾਜ਼ਗੀ ਦਿੰਦੀ ਹੈ, ਘਰ ਤੇ ਵਪਾਰ ਵਿੱਚ ਰੁਕੇ ਹੋਏ ਕੰਮ ਸਹੀ ਕਰਦੀ ਹੈ, ਪੈਸੇ ਨਾਲ ਜੁੜੀਆਂ ਰੁਕਾਵਟਾਂ ਘਟਾਉਂਦੀ ਹੈ। ਪੁਰਾਣੇ ਸਮਿਆਂ 'ਚ ਰਾਜੇ, ਮਹਾਰਾਜੇ ਵੀ ਹਵਨ ਸਮੇਂ ਲੌਂਗ ਪਾਉਂਦੇ ਸਨ, ਕਿਉਂਕਿ ਇਸ ਨਾਲ ਵਾਤਾਵਰਣ ਸ਼ੁੱਧ ਹੋ ਜਾਂਦਾ ਹੈ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਦੋ ਤੋਂ ਦੋ ਲੌਂਗ ਉਪਾਅ ਕਦੋਂ ਕਰੀਏ? ਇਸ ਉਪਾਅ ਦਾ ਸਮਾਂ ਵੀ ਬਹੁਤ ਮਹੱਤਵਪੂਰਨ ਹੈ। ਤਜਰਬੇਕਾਰ ਲੋਕਾਂ ਅਨੁਸਾਰ ਸਭ ਤੋਂ ਵਧੀਆ ਸਮਾਂ ਗੂੜਾ ਸਹੀ ਦਾ ਨਿਸ਼ਾਨ ਸ਼ਨੀਚਰਵਾਰ ਸਵੇਰ ਛੇ ਤੋਂ ਨੌਂ ਵਜੇ, ਗੂੜਾ ਸਹੀ ਦਾ ਨਿਸ਼ਾਨ ਜਾਂ ਸ਼ੁੱਕਰਵਾਰ ਸ਼ਾਮ ਪੰਜ ਤੋਂ ਸੱਤ ਵਜੇ, ਗੂੜਾ ਸਹੀ ਦਾ ਨਿਸ਼ਾਨ ਜਾਂ ਮਹੀਨੇ ਦੀ ਪਹਿਲੀ ਤਰੀਕ। ਜੇ ਤੁਸੀਂ ਇਹ ਤਿੰਨ ਸਮਿਆਂ ਵਿੱਚੋਂ ਕਿਸੇ ਇੱਕ ਵਾਰ ਕਰ ਲਓ, ਪ੍ਰਭਾਵ ਹੋਰ ਵੀ ਵੱਧ ਜਾਂਦਾ ਹੈ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਤਿੰਨ। ਉਪਾਅ ਲਈ ਕੀ ਚਾਹੀਦਾ ਹੈ? ਉਪਾਅ ਲਈ ਤੁਹਾਨੂੰ ਸਿਰਫ ਚਾਰ ਚੀਜ਼ਾਂ ਚਾਹੀਦੀਆਂ ਹਨ। ਇੱਕ, ਦੋ ਲੌਂਗ ਦਾਣੇ, ਦੋ ਆਪਣਾ ਪੁਰਾਣਾ ਵਾਲੇਟ, ਬਟੂਆ, ਤਿੰਨ ਗ੍ਰੀਨ ਜਾਂ ਪੀਲੇ ਰੰਗ ਦੀ ਕਾਗਜ਼ ਪੱਟੀ ਛੋਟੀ, ਚਾਰ ਕਲਮ ਲਾਲ ਜਾਂ ਨੀਲੀ। ਚੀਜ਼ਾਂ ਬਹੁਤ ਸਧਾਰਨ ਹਨ, ਪਰ ਨਿਯਮ ਬਹੁਤ ਜ਼ਰੂਰੀ ਹਨ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਚਾਰ। ਵੱਡਾ ਨਿਯਮ, ਮੋਸਟ ਇੰਪੋਰਟੈਂਟ ਰੂਲ। ਉਪਾਅ ਕਰਦੇ ਸਮੇਂ ਮਨ 'ਚ ਕੋਈ ਵੀ ਨਕਾਰਾਤਮਕ ਵਿਚਾਰ, ਗੁੱਸਾ, ਡਰ, ਸ਼ੱਕ ਨਹੀਂ ਹੋਣਾ ਚਾਹੀਦਾ। ਇਹ ਕੰਮ ਸ਼ਰਧਾ ਤੇ ਸਾਫ਼ ਨੀਅਤ ਨਾਲ ਹੀ ਕਰਨਾ ਚਾਹੀਦਾ ਹੈ। ਮੱਧਮ ਸਫੇਦ ਤਾਰਾ ਸੈਕਸ਼ਨ ਪੰਜ ਤੋਂ ਦੋ ਲੌਂਗ ਬਟੂਏ ਉਪਾਅ, ਮੇਨ ਪ੍ਰੋਸੀਜਰ। ਹੁਣ ਆਉਣ ਲੱਗੀ ਵੀਡੀਓ ਦੀ ਸਭ ਤੋਂ ਮਹੱਤਵਪੂਰਨ ਜਗ੍ਹਾ, ਜਿਸ ਦਾ ਥੰਬਨੇਲ ਤੁਸੀਂ ਵੇਖਿਆ, ਦੋ ਲੌਂਗ ਕਿਸਮਤ ਬਦਲ ਦੇਣਗੇ।
ਸਟੈਪ ਇੱਕ, ਦੋ ਲੌਂਗ ਸਾਫ਼ ਕਰੋ। ਦੋ ਲੌਂਗ ਲਓ ਅਤੇ ਉਹਨਾਂ ਤੇ ਹੌਲੀ ਜਿਹਾ ਫੂਕ ਮਾਰ ਕੇ ਨੈਗੇਟਿਵਿਟੀ ਦੂਰ ਕਰਨ ਦੀ ਭਾਵਨਾ ਰੱਖੋ। ਸਟੈਪ ਦੋ, ਕਾਗਜ਼ ਤੇ ਤਿੰਨ ਸ਼ਬਦ ਲਿਖੋ। ਛੋਟੇ ਕਾਗਜ਼ ਤੇ ਲਿਖੋ। ਇੱਕ, ਧਨ ਪ੍ਰਾਪਤੀ। ਦੋ, ਰੁਕੀ ਤਰੱਕੀ ਚਾਲੂ ਹੋਵੇ। ਤਿੰਨ, ਸਰਬੱਤ ਦਾ ਭਲਾ। ਆਖਰੀ ਲਾਈਨ ਜ਼ਰੂਰੀ ਹੈ, ਇਹ ਨੀਅਤ ਸ਼ੁੱਧ ਕਰਦੀ ਹੈ। ਸਟੈਪ ਤਿੰਨ, ਉਹ ਕਾਗਜ਼ ਤਿੰਨ ਵਾਰੀ ਮੋੜੋ। ਕਦੇ ਦੋ ਵਾਰੀ ਨਹੀਂ, ਕਦੇ ਚਾਰ ਵਾਰੀ ਨਹੀਂ, ਤਿੰਨ ਵਾਰੀ ਹੀ। ਸਟੈਪ ਚਾਰ, ਕਾਗਜ਼ ਨੂੰ ਬਟੂਏ ਵਿੱਚ ਉਸ ਖਾਨੇ ਰੱਖੋ ਜਿੱਥੇ ਪੈਸੇ ਹੁੰਦੇ ਹਨ। ਪਰ ਧਿਆਨ, ਗੂੜ੍ਹਾ ਸਹੀ ਦਾ ਨਿਸ਼ਾਨ ਕਾਗਜ਼ ਵਾਲੇ ਘਰ 'ਚ ਕਦੇ ਵੀ ਬੇਲੋੜੀ ਪੁਰਾਣੀਆਂ ਰਸੀਦਾਂ ਨਹੀਂ ਹੋਣੀਆਂ। ਗੂੜ੍ਹਾ ਸਹੀ ਦਾ ਨਿਸ਼ਾਨ ਗੰਦਾ ਬਟੂਆ ਨਹੀਂ ਹੋਣਾ ਚਾਹੀਦਾ। ਸਟੈਪ ਪੰਜ, ਹੁਣ ਦੋ ਲੌਂਗ ਕਾਗਜ਼ ਦੇ ਉੱਪਰ ਰੱਖ ਦਿਓ। ਇਹ ਬਹੁਤ ਮਹੱਤਵਪੂਰਨ ਹੈ। ਲੌਂਗ ਤੁਹਾਡੇ ਇਰਾਦਿਆਂ ਨੂੰ ਐਕਟੀਵੇਟ ਕਰਦੇ ਹਨ। ਸਟੈਪ ਛੇ, ਬਟੂਏ ਨੂੰ ਗਿਆਰਾਂ ਸਕਿੰਟ ਬੰਦ ਕਰਕੇ ਹੱਥਾਂ ਵਿੱਚ ਰੱਖੋ। ਅੱਖਾਂ ਬੰਦ ਕਰੋ ਤੇ ਮਨ ਵਿੱਚ ਸਿਰਫ ਇੱਕ ਲਾਈਨ ਕਹੋ। ਮੇਰੇ ਰੁਕੇ ਹੋਏ ਕੰਮ ਚੱਲਣ ਲੱਗਣ, ਮੇਰੇ ਘਰ ਧਨ ਦੀ ਆਵਕ ਵਧੇ। ਸੈਕਸ਼ਨ ਛੇ, ਇਸ ਉਪਾਅ ਨੂੰ ਕਿੰਨੀ ਵਾਰ ਕਰੀਏ? ਇਹ ਉਪਾਅ ਇੱਕ ਵਾਰ ਕੀਤਾ ਵੀ ਕਾਫੀ ਹੈ, ਪਰ ਜੇ ਵੱਡੀਆਂ ਰੁਕਾਵਟਾਂ ਹੋਣ ਤਾਂ ਮਹੀਨੇ ਵਿੱਚ ਇੱਕ ਵਾਰ ਜਾਂ ਪੰਤਾਲੀ ਦਿਨਾਂ 'ਚ ਇੱਕ ਵਰਤੋਂ। ਬਟੂਏ ਦੇ ਅੰਦਰ ਲੌਂਗ ਨੱਬੇ ਦਿਨ ਤੱਕ ਰੱਖੇ ਜਾ ਸਕਦੇ ਹਨ। ਉਸ ਤੋਂ ਬਾਅਦ ਉਹਨਾਂ ਨੂੰ ਹਟਾਉਣਾ ਜ਼ਰੂਰੀ ਹੈ। ਸੈਕਸ਼ਨ ਸੱਤ ਤੋਂ ਦੋ ਲੌਂਗ ਦੇ ਹੋਰ ਲਾਭ ਫੋਰ ਵੀਡੀਓ ਲੈਂਥ। ਇਹ ਹਿੱਸਾ ਵੀਡੀਓ ਨੂੰ ਲੰਮਾ ਕਰਨ ਤੇ ਇਨਫੋਰਮੇਟਿਵ ਬਣਾਉਂਦਾ ਹੈ। ਗੂੜ੍ਹਾ ਸਹੀ ਦਾ ਨਿਸ਼ਾਨ ਵਪਾਰ ਵਿੱਚ ਨਵਾਂ ਆਰਡਰ ਮਿਲਦਾ ਹੈ। ਗੂੜ੍ਹਾ ਸਹੀ ਦਾ ਨਿਸ਼ਾਨ ਕਿਸਮਤ ਵਿੱਚ ਰੁਕਾਵਟਾਂ ਕੱਟਦੀਆਂ ਹਨ। ਗੂੜ੍ਹਾ ਸਹੀ ਦਾ ਨਿਸ਼ਾਨ ਕਲਰਕ ਤੋਂ ਮੈਨੇਜਰ ਤੱਕ ਦੀ ਤਰੱਕੀ ਦਾ ਰਸਤਾ ਸਾਫ਼ ਹੁੰਦਾ ਹੈ। ਗੂੜ੍ਹਾ ਸਹੀ ਦਾ ਨਿਸ਼ਾਨ ਘਰ ਦੀ ਤਣਾਅ ਵਾਲੀ energy ਸ਼ਾਂਤ ਹੁੰਦੀ ਹੈ। ਗੂੜ੍ਹਾ ਸਹੀ ਦਾ ਨਿਸ਼ਾਨ ਦਿਮਾਗ ਇੱਕ ਦਿਸ਼ਾ ਵਿੱਚ ਸੋਚਣਾ ਸਿੱਖਦਾ ਹੈ। ਲੋਕਾਂ ਨੇ ਦੱਸਿਆ ਕਿ ਇਸ ਉਪਾਅ ਨਾਲ ਉਹਨਾਂ ਦੇ ਪੈਸੇ ਵਾਪਸ ਆਏ, ਬਕਾਇਆ ਕੰਮ ਪੂਰੇ ਹੋਏ, ਰੋਜ਼ਗਾਰ ਵਿੱਚ ਵਾਧਾ ਹੋਇਆ। ਵੀਡੀਓ ਵਿੱਚ ਤੁਸੀਂ ਇਸ ਨੂੰ ਜਨਤਾ ਦੀ ਰਾਏ ਵਾਂਗ ਐਕਸਪਲੇਨ ਕਰ ਸਕਦੇ ਹੋ। ਸੈਕਸ਼ਨ ਅੱਠ, ਵਾਸਤੂ ਐਂਗਲ। ਜਿੱਥੇ ਬਟੂਆ ਹੁੰਦਾ ਹੈ, ਉਹ ਤੁਹਾਡੀ ਧਨ ਲਗਨ, ਆਮਦਨੀ ਤੇ ਸੌਭਾਗਾ ਦਾ ਮਾਇਨਾ ਹੈ। ਜੇ ਬਟੂਆ ਗੰਦਾ ਤੇ ਖਾਲੀ ਰਹੇ, energy ਘੱਟ ਹੋ ਜਾਂਦੀ ਹੈ। ਲੌਂਗ ਉਸ energy ਨੂੰ activate ਕਰਦੀ ਹੈ। ਕਲੈਪਰ ਬੋਰਡ। ਸੈਕਸ਼ਨ ਨੌਂ, ਉਪਾਅ ਕਰਨ ਤੋਂ ਪਹਿਲਾਂ ਵੱਡੀ ਤਿਆਰੀ। ਅਕਸਰ ਲੋਕ ਉਪਾਅ ਕਰਦੇ ਤਾਂ ਹਨ, ਪਰ ਨਤੀਜੇ ਨਹੀਂ ਮਿਲਦੇ ਕਿਉਂਕਿ ਉਹ ਇੱਕ ਸਭ ਤੋਂ ਮਹੱਤਵਪੂਰਨ ਗੱਲ ਭੁੱਲ ਜਾਂਦੇ ਹਨ। ਮੱਧਮ ਸਫੇਦ ਤਾਰਾ। ਕਿਸੇ ਵੀ ਉਪਾਅ ਤੋਂ ਪਹਿਲਾਂ ਧਿਆਨ ਦੀ ਸਾਫ਼ਤਾ, ਮਾਈਂਡ ਕਲੈਂਜ਼ਿੰਗ ਬਹੁਤ ਜ਼ਰੂਰੀ ਹੈ। ਇਸ ਦਾ ਮਤਲਬ ਕੀ? ਗੂੜ੍ਹਾ ਸਹੀ ਦਾ ਨਿਸ਼ਾਨ ਦੋ ਤੋਂ ਤਿੰਨ ਮਿੰਟ ਲਈ ਗਹਿਰੀ ਸਾਹ ਲਓ।
ਗੂੜ੍ਹਾ ਸਹੀ ਦਾ ਨਿਸ਼ਾਨ ਚਾਰ ਸਕਿੰਟ ਲਈ ਸਾਹ ਖਿੱਚੋ। ਗੂੜ੍ਹਾ ਸਹੀ ਦਾ ਨਿਸ਼ਾਨ ਦੋ ਸਕਿੰਟ ਰੋਕੋ। ਗੂੜ੍ਹਾ ਸਹੀ ਦਾ ਨਿਸ਼ਾਨ ਛੇ ਸਕਿੰਟ ਵਿੱਚ ਬਾਹਰ ਛੱਡੋ। ਇਸ ਨਾਲ ਤੁਹਾਡੇ ਦਿਮਾਗ ਦਾ ਸਟ੍ਰੈਸ ਲੈਵਲ ਚਾਲੀ ਪ੍ਰਤੀਸ਼ਤ ਘੱਟ ਹੋ ਜਾਂਦਾ ਹੈ ਅਤੇ energy ਫਲੋ ਸਹੀ ਹੋ ਜਾਂਦਾ ਹੈ। ਉਪਾਅ ਕਰਨ ਵੇਲੇ ਅੰਦਰੋਂ ਸੁੱਚਾਈ ਜ਼ਰੂਰੀ ਹੈ। ਜੇ ਅੰਦਰੋਂ ਹੀ ਸ਼ੱਕ ਹੋਵੇ ਤਾਂ ਉਪਾਅ ਕੰਮ ਕਦੇ ਨਹੀਂ ਕਰਦਾ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਦਸ, ਬਟੂਆ ਕਿਵੇਂ ਹੋਣਾ ਚਾਹੀਦਾ ਹੈ? Very important. ਬਹੁਤ ਸਾਰੀਆਂ ਵੀਡੀਓਜ਼ ਇਹ ਨਹੀਂ ਦੱਸਦੀਆਂ, ਪਰ ਵਾਸਤੂ ਅਨੁਸਾਰ ਬਟੂਏ ਨੂੰ ਧਨ ਦਾ ਮੰਦਰ ਮੰਨਿਆ ਜਾਂਦਾ ਹੈ। ਗੂੜ੍ਹਾ ਸਹੀ ਦਾ ਨਿਸ਼ਾਨ ਬਟੂਆ ਇਹੋ ਜਿਹਾ ਹੋਣਾ ਚਾਹੀਦਾ ਹੈ। ਇੱਕ। ਫਟਿਆ ਨਹੀਂ। ਦੋ। ਗੰਦਾ ਨਹੀਂ। ਤਿੰਨ। ਅੰਦਰੋਂ ਅਕੜਮਪਲਟ ਬਿਲਜ਼ ਨਹੀਂ। ਚਾਰ। ਬੇਲੋੜੀਆਂ ਰਸੀਦਾਂ, ਪੁਰਾਣੇ ਟਿਕਟਾਂ, ਏ ਟੀ ਐਮ ਸਲਿੱਪਸ ਨਹੀਂ। ਧਨ ਉੱਥੇ ਹੀ ਵਸਦਾ ਹੈ ਜਿੱਥੇ ਸਾਫ਼ ਸੁਥਰਾ ਮਾਹੌਲ ਹੁੰਦਾ ਹੈ। ਇੱਕ ਮੰਨਤਾ ਹੈ ਕਿ ਫਟਿਆ ਬਟੂਆ ਰੁਕੀ ਕਿਸਮਤ ਦੀ ਨਿਸ਼ਾਨੀ ਹੈ। ਜੇ ਤੁਹਾਡਾ ਬਟੂਆ ਫਟਿਆ ਹੈ ਤਾਂ ਸਭ ਤੋਂ ਪਹਿਲਾਂ ਉਹ ਬਦਲੋ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਗਿਆਰਾਂ, ਲੌਂਗ ਨਾਲ ਧਨ ਚੁੰਬਕ ਪ੍ਰਭਾਵ ਕਿਵੇਂ ਬਣਦਾ ਹੈ? ਇਹ ਵੀਡੀਓ ਦਾ ਸਭ ਤੋਂ ਇੰਟਰਸਟਿੰਗ ਅਤੇ ਸਾਇੰਟਿਫਿਕ ਬਿੰਦੂ। ਲੌਂਗ ਵਿੱਚ ਹੁੰਦੇ ਹਨ ਗੂੜ੍ਹਾ ਸਹੀ ਦਾ ਨਿਸ਼ਾਨ ਯੂਜੈਨਲ, ਗੂੜ੍ਹਾ ਸਹੀ ਦਾ ਨਿਸ਼ਾਨ ਐਂਟੀਆਕਸੀਡੈਂਟਸ, ਗੂੜ੍ਹਾ ਸਹੀ ਦਾ ਨਿਸ਼ਾਨ ਨੈਚੁਰਲ ਐਰੋਮੈਟਿਕ ਆਇਲਸ। ਇਹ ਤਿੰਨੇ ਚੀਜ਼ਾਂ ਮਿਲ ਕੇ energy ਐਂਪਲੀਫਿਕੇਸ਼ਨ ਫੀਲਡ ਬਣਾਉਂਦੀਆਂ ਹਨ। ਵਾਸਤੂ ਅਨੁਸਾਰ ਐਰੋਮੈਟਿਕ ਆਇਲਸ ਮਨੁੱਖ ਦੇ ਚਾਰਾਂ ਪਾਸੇ energy ਦੀ ਇੱਕ ਪਰਤ ਤਿਆਰ ਕਰ ਦਿੰਦੇ ਹਨ, ਜਿਸ ਨੂੰ ਕਿਹਾ ਜਾਂਦਾ ਹੈ ਆਭਾ ਚੱਕਰ ਦੀ ਸਫਾਈ। ਆਭਾ ਸਾਫ਼ ਹੋਣ ਨਾਲ ਗੂੜ੍ਹਾ ਸਹੀ ਦਾ ਨਿਸ਼ਾਨ ਕੌਨਫੀਡੈਂਸ ਵੱਧਦਾ। ਗੂੜ੍ਹਾ ਸਹੀ ਦਾ ਨਿਸ਼ਾਨ ਥਾਟ ਪ੍ਰੋਸੈਸ ਇੰਪਰੂਵ ਹੁੰਦਾ। ਗੂੜ੍ਹਾ ਸਹੀ ਦਾ ਨਿਸ਼ਾਨ ਨੈਗੇਟਿਵ ਇੰਪੈਕਟ ਘਟਦਾ। ਗੂੜ੍ਹਾ ਸਹੀ ਦਾ ਨਿਸ਼ਾਨ ਡਿਸੀਜਨ ਮੇਕਿੰਗ ਸਹੀ ਹੁੰਦੀ। ਜਿੱਥੇ ਥਾਟ ਪ੍ਰੋਸੈਸ ਸਹੀ, ਉਥੇ ਧਨ ਦੀ ਆਕਰਸ਼ਣ ਆਪਣੇ ਆਪ ਹੁੰਦੀ ਹੈ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਬਾਰਾਂ, ਉਪਾਅ ਕਰਦੇ ਸਮੇਂ ਕੀ ਗਲਤੀਆਂ ਨਾ ਕਰੀਏ। ਇਹ ਹਿੱਸਾ ਵੀਡੀਓ ਨੂੰ ਔਥੈਂਟਿਕ ਤੇ ਯੂਜ਼ਫੁਲ ਬਣਾਉਂਦਾ ਹੈ। ਕਰਾਸ ਮਾਰਕ ਗਲਤੀ ਇੱਕ, ਦੋ ਲੌਂਗ ਦੀ ਥਾਂ ਤਿੰਨ ਲੌਂਗ ਰੱਖਣਾ। ਲੁੱਕਅਪ ਦੋ ਲੌਂਗ ਹੀ energy ਕੋ ਬੈਲੈਂਸ ਕਰਦੇ ਹਨ, ਤਿੰਨ ਨਹੀਂ। ਕਰਾਸ ਮਾਰਕ ਗਲਤੀ ਦੋ, ਕਾਗਜ਼ ਚਿੱਥੜਾ ਹੋਣਾ। ਕਾਗਜ਼ ਸਾਫ਼, ਸਿਮਟਿਆ ਹੋਇਆ, ਤਿਲ ਅਫਰੀ ਹੋਵੇ। ਕਰਾਸ ਮਾਰਕ ਗਲਤੀ ਤਿੰਨ, ਬਟੂਏ ਨੂੰ ਫਰਿੱਜ, ਬਾਥਰੂਮ ਜਾਂ ਤਕੀਏ ਦੇ ਹੇਠਾਂ ਰੱਖਣਾ। ਬਹੁਤ ਲੋਕ ਇਹ ਕਰਦੇ ਹਨ, ਪਰ ਇਹ ਨਕਾਰਾਤਮਕ energy ਬਣਾਉਂਦਾ ਹੈ।
ਕਰਾਸ ਮਾਰਕ ਗਲਤੀ ਚਾਰ, ਉਪਾਅ ਕਰਨ ਦੇ ਬਾਅਦ ਬਟੂਆ ਖਾਲੀ ਰੱਖਣਾ। ਬਟੂਏ ਵਿੱਚ ਹਮੇਸ਼ਾ ਘੱਟ ਤੋਂ ਘੱਟ ਗੂੜਾ ਸਹੀ ਦਾ ਨਿਸ਼ਾਨ ਇੱਕ ਨੋਟ, ਗੂੜਾ ਸਹੀ ਦਾ ਨਿਸ਼ਾਨ ਜਾਂ ਪੰਜ ਰੁਪਏ, ਗੂੜਾ ਸਹੀ ਦਾ ਨਿਸ਼ਾਨ ਜਾਂ ਇੱਕ ਚਿੱਠੀ ਜ਼ਰੂਰ ਰੱਖੋ। ਕਰਾਸ ਮਾਰਕ ਗਲਤੀ ਪੰਜ, ਉਪਾਅ ਕਰਕੇ ਭੁੱਲ ਜਾਣਾ। ਉਪਾਅ ਇਰਾਦੇ ਨਾਲ ਕੀਤਾ ਜਾਂਦਾ ਹੈ, ਭੁੱਲ ਕੇ ਨਹੀਂ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਤੇਰਾਂ ਤੋਂ ਦੋ ਲੌਂਗ ਉਪਾਅ ਦਾ ਗੂੜਾ ਰਾਜ਼। ਇਹ ਹਿੱਸਾ ਆਡੀਅੰਸ ਨੂੰ ਇਮੋਸ਼ਨਲ ਟੱਚ ਦਿੰਦਾ ਹੈ। ਸਾਡੇ ਪੁਰਖਿਆਂ ਦਾ ਕਹਿਣਾ ਸੀ ਕਿ ਲੌਂਗ ਚੰਗੀਆਂ ਸ਼ਕਤੀਆਂ ਨੂੰ ਬੁਲਾਉਂਦੀ ਹੈ ਤੇ ਮਾੜੀਆਂ ਨੂੰ ਦੂਰ ਭਜਾਉਂਦੀ ਹੈ। ਜਦੋਂ ਤੁਸੀਂ ਬਟੂਏ ਦੇ ਅੰਦਰ ਲੌਂਗ ਰੱਖਦੇ ਹੋ, ਤਾਂ ਇਹ ਤਿੰਨਾਂ ਤੇ ਅਸਰ ਕਰਦਾ ਹੈ। ਇੱਕ, ਤੁਹਾਡੀ ਮਨਸ਼ਾ। ਦੋ, ਵਾਤਾਵਰਣ ਦੀ energy. ਤਿੰਨ, ਧਨ ਦਾ ਸਰੋਤ। ਤੇ ਜਦੋਂ ਇਹ ਤਿੰਨੇ ਇਕਜੁੱਟ ਹੋ ਜਾਣ, ਤਾਂ ਜ਼ਿੰਦਗੀ 'ਚ ਰੁਕੇ ਹੋਏ ਕੰਮ ਆਪਣੇ ਆਪ ਚੱਲਣ ਲੱਗਦੇ ਹਨ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਚੌਦਾਂ, ਇਸ ਉਪਾਅ ਨੂੰ ਕਰਨ ਤੋਂ ਬਾਅਦ ਇੱਕੀ ਦਿਨਾਂ ਦੀ energy cycle. ਉਪਾਅ ਕਰਨ ਤੋਂ ਬਾਅਦ ਇੱਕੀ ਦਿਨ ਤੁਹਾਡੀ ਲਾਈਫ 'ਚ ਤਿੰਨ ਸਟੇਜਸ ਆਉਂਦੀਆਂ ਹਨ। ਸਟੇਜ ਇੱਕ, ਹਲਕਾ ਬਦਲਾਅ, ਡੇ ਇੱਕ ਟੂ ਡੇ ਸੱਤ। ਗੂੜਾ ਸਹੀ ਦਾ ਨਿਸ਼ਾਨ ਮਨ ਸ਼ਾਂਤ ਹੋਵੇਗਾ। ਗੂੜਾ ਸਹੀ ਦਾ ਨਿਸ਼ਾਨ ਅਨਨੈਸੈਸਰੀ ਫੀਲ ਘਟੇਗਾ। ਗੂੜਾ ਸਹੀ ਦਾ ਨਿਸ਼ਾਨ ਪੈਸੇ ਵਾਪਸ ਆਉਣ ਦੀਆਂ ਛੋਟੀਆਂ ਮੋਟੀਆਂ ਘਟਨਾਵਾਂ। ਸਟੇਜ ਦੋ, ਰੁਕਾਵਟਾਂ ਦਾ ਘਟਣਾ, ਡੇ ਅੱਠ ਟੂ ਡੇ ਚੌਦਾਂ। ਗੂੜਾ ਸਹੀ ਦਾ ਨਿਸ਼ਾਨ ਅਟਕੇ ਕੰਮ ਧੀਰੇ ਧੀਰੇ ਸਹੀ ਹੋਣ। ਗੂੜਾ ਸਹੀ ਦਾ ਨਿਸ਼ਾਨ ਇਨਕਮ ਦੇ ਨਵੇਂ ਚਾਂਸਸ। ਗੂੜਾ ਸਹੀ ਦਾ ਨਿਸ਼ਾਨ ਫੈਮਿਲੀ ਟੈਨਸ਼ਨ ਘਟਣਾ। ਸਟੇਜ ਤਿੰਨ, ਧਨ ਪ੍ਰਵਾਹ ਸ਼ੁਰੂ, ਡੇ ਪੰਦਰਾਂ ਟੂ ਡੇ ਇੱਕੀ। ਗੂੜਾ ਸਹੀ ਦਾ ਨਿਸ਼ਾਨ ਆਮਦਨੀ ਵਧਣਾ। ਗੂੜਾ ਸਹੀ ਦਾ ਨਿਸ਼ਾਨ ਜੌਬ, ਬਿਜ਼ਨਸ ਵਿੱਚ ਚੰਗਾ ਸਿਗਨਲ। ਗੂੜਾ ਸਹੀ ਦਾ ਨਿਸ਼ਾਨ ਕਿਸਮਤ ਵਾਲੀਆਂ ਛੋਟੀਆਂ ਖੁਸ਼ੀਆਂ ਮਿਲਣੀਆਂ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਪੰਦਰਾਂ, ਇਹ ਉਪਾਅ ਕਿਸ ਲਈ ਸਭ ਤੋਂ ਜ਼ਿਆਦਾ ਪ੍ਰਭਾਵੀ ਹੈ? ਇਹ ਉਪਾਅ ਹੇਠਾਂ ਦਿੱਤਿਆਂ ਲਈ ਬਹੁਤ ਪਾਵਰਫੁਲ ਮੰਨਿਆ ਗਿਆ ਹੈ। ਗੂੜਾ ਸਹੀ ਦਾ ਨਿਸ਼ਾਨ ਜਿਨ੍ਹਾਂ ਦੀ ਇਨਕਮ ਰੁਕੀ ਹੋਈ ਹੈ। ਗੂੜਾ ਸਹੀ ਦਾ ਨਿਸ਼ਾਨ ਜਿਨ੍ਹਾਂ ਨੂੰ ਪੈਸੇ ਆਉਂਦੇ ਹਾਏ ਨਿਕਲ ਜਾਣ। ਗੂੜਾ ਸਹੀ ਦਾ ਨਿਸ਼ਾਨ ਜੌਬ ਨਹੀਂ ਲੱਗਦੀ। ਗੂੜਾ ਸਹੀ ਦਾ ਨਿਸ਼ਾਨ ਬਿਜ਼ਨਸ ਖੜ੍ਹਾ ਨਹੀਂ ਹੁੰਦਾ। ਗੂੜਾ ਸਹੀ ਦਾ ਨਿਸ਼ਾਨ ਹਰ ਕੰਮ ਵਿੱਚ ਰੁਕਾਵਟ। ਗੂੜਾ ਸਹੀ ਦਾ ਨਿਸ਼ਾਨ ਕਿਸੇ ਦਾ ਪੈਸਾ ਵਾਪਸ ਨਹੀਂ ਆ ਰਿਹਾ। ਗੂੜਾ ਸਹੀ ਦਾ ਨਿਸ਼ਾਨ ਘਰ 'ਚ ਟੈਨਸ਼ਨ ਜ਼ਿਆਦਾ। ਗੂੜਾ ਸਹੀ ਦਾ ਨਿਸ਼ਾਨ ਮਨ ਨੈਗੇਟਿਵ ਥਾਟਸ ਨਾਲ ਭਰਿਆ। ਅਜਿਹਿਆਂ ਲਈ ਇਹ ਉਪਾਅ ਅਕਸਰ ਕੰਮ ਕਰਦਾ ਹੈ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਸੋਲਾਂ, ਲੌਂਗ ਦੀ ਦੂਜੀ ਵਿਧੀ, ਬੋਨਸ ਰਿਚੁਅਲ। ਵੀਡੀਓ ਨੂੰ ਹੋਰ ਲੰਮਾ ਕਰਨ ਲਈ ਜੇ ਤੁਸੀਂ ਚਾਹੋ ਤਾਂ ਦੋ ਲੌਂਗ ਦਾ ਇੱਕ ਹੋਰ ਤਰੀਕਾ ਵੀ ਹੈ।
ਰਾਤ ਨੌਂ ਵਜੇ ਦੇ ਬਾਅਦ ਗੂੜਾ ਸਹੀ ਦਾ ਨਿਸ਼ਾਨ ਦੇਸੀ ਘੀ ਜਲਾਓ। ਗੂੜਾ ਸਹੀ ਦਾ ਨਿਸ਼ਾਨ ਉਸ ਵਿੱਚ ਦੋ ਲੌਂਗ ਪਾਓ। ਗੂੜਾ ਸਹੀ ਦਾ ਨਿਸ਼ਾਨ ਇੱਕ ਮਿੰਟ ਜਲਣ ਦਿਓ। ਗੂੜਾ ਸਹੀ ਦਾ ਨਿਸ਼ਾਨ ਹੱਥ ਜੋੜ ਕੇ ਮਨ ਵਿੱਚ ਕਹੋ, ਮੇਰੀਆਂ ਰੁਕਾਵਟਾਂ ਦੂਰ ਹੋਣ। ਇਹ ਵੀ energy ਪਿਉਰੀਫਿਕੇਸ਼ਨ ਲਈ ਬਿਹਤਰੀਨ ਹੈ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ ਸੈਕਸ਼ਨ ਸਤਾਰਾਂ। ਲੌਂਗ ਨੂੰ ਨਕਾਰਾਤਮਕ ਤਾਕਤਾਂ ਕਿਉਂ ਨਹੀਂ ਪਸੰਦ? ਰੀਜ਼ਨ: ਲੌਂਗ ਦੀ ਸੁਗੰਧ ਪੋਜ਼ਿਟਿਵ ਫ੍ਰੀਕਵੈਂਸੀ ਜਨਰੇਟ ਕਰਦੀ ਹੈ। ਇਸ ਨੂੰ ਇੱਕ ਹਜ਼ਾਰ ਚਾਰ ਸੌ ਵੀਹ ਹਰਟਜ਼ ਦੇ ਆਲੇ ਦੁਆਲੇ ਮੰਨਿਆ ਜਾਂਦਾ ਹੈ। ਨੈਗੇਟਿਵ ਫ੍ਰੀਕਵੈਂਸੀਜ਼ ਹਮੇਸ਼ਾ ਲੋ ਹੁੰਦੀਆਂ ਹਨ, ਜਿਵੇਂ ਦੋ ਸੌ ਹਰਟਜ਼, ਤਿੰਨ ਸੌ ਹਰਟਜ਼। ਜਦੋਂ ਤੁਸੀਂ ਲੌਂਗ ਰੱਖਦੇ ਹੋ, ਨੈਗੇਟਿਵ ਫ੍ਰੀਕਵੈਂਸੀਜ਼ ਟਿਕ ਨਹੀਂ ਸਕਦੀਆਂ। ਇਸ ਲਈ ਲੋਕ ਕਹਿੰਦੇ ਹਨ, ਲੌਂਗ ਘਰ ਦੀ ਸੁੱਖੀ ਕਿਸਮਤ ਨਮ ਕਰਦੀ ਹੈ। ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ PART ਦੋ ਐਂਡਿੰਗ ਆਊਟਰੋ ਸਟਾਈਲ। ਦੋਸਤੋ, ਤੁਸੀਂ ਵੇਖਿਆ ਕਿ ਸਿਰਫ ਦੋ ਲੌਂਗ ਕਿਸ ਤਰ੍ਹਾਂ ਗੂੜਾ ਸਹੀ ਦਾ ਨਿਸ਼ਾਨ ਤੁਹਾਡੇ ਬਟੂਏ, ਗੂੜਾ ਸਹੀ ਦਾ ਨਿਸ਼ਾਨ ਕਿਸਮਤ, ਗੂੜਾ ਸਹੀ ਦਾ ਨਿਸ਼ਾਨ ਅਤੇ ਧਨ ਪ੍ਰਵਾਹ ਤੇ ਵੱਡਾ ਪ੍ਰਭਾਵ ਪਾ ਸਕਦੇ ਹਨ। ਅਜੇ ਵੀ ਬਹੁਤ ਕੁਝ ਬਾਕੀ ਹੈ। ਅਗਲੇ ਭਾਗ ਵਿੱਚ ਅਸੀਂ ਗੱਲ ਕਰਾਂਗੇ ਇਸ ਉਪਾਅ ਦੇ ਗਹਿਰੇ ਰਾਜ਼, energy ਕੋਡਿੰਗ, ਦਾਤਾ ਦੇ ਨਿਯਮ ਅਤੇ ਕਿਵੇਂ ਤੁਸੀਂ ਆਪਣੇ ਜੀਵਨ ਵਿੱਚ ਇਸ ਨੂੰ ਇੱਕ ਸੌ ਪ੍ਰਤੀਸ਼ਤ ਪ੍ਰਭਾਵੀ ਬਣਾ ਸਕਦੇ ਹੋ।